ਉਹ ਹੈਲੋ।
ਹਾਂ ਭਾਈ।
ਓਏ ਇੱਧਰ ਜੀ ਇੱਧਰ, ਇੱਥੇ ਕਿਵੇਂ ਖੜੇ ਹੋ?
ਉਹ ਅਸੀਂ ਤਾਂ ਭਾਈ ਮੇਰੇ ਨਾਲ ਦਾ ਮੁੰਡਾ ਖੜਾ ਗਿਆ ਮੈਨੂੰ।
ਅੱਛਾ।
ਅਸੀਂ ਤਾਂ ਭਾਈ ਸੰਸਥਾ ਚਲਾਉਂਦੇ ਆ, ਗਰੀਬਾਂ ਦੀ ਮਦਦ ਕਰਦੇ ਆ।
ਅੱਛਾ।
ਹਾਂ, ਜੇ ਤੂੰ ਗਰੀਬ ਆ ਭਾਈ, ਤੇਰੀ ਮਦਦ ਕਰ ਦਿੰਨੇ ਆ।
ਮੈਂ ਗਰੀਬ ਆ?
ਹਾਂ ਭਾਈ।
ਜੱਟ ਦੀ ਜੇਬ ਚ ਇਸ ਟਾਈਮ ਲੱਖ ਰੁਪਈਆ, ਲੱਖ ਰੁਪਈਆ।
ਅੱਛਾ ਭਾਈ।
ਹਾਂ।
ਜੇ ਭਾਈ ਮੈਨੂੰ ਦੀਂਦਾ ਹੁੰਦਾ ਨਾ ਤਾਂ ਮੈਂ ਦੇਖ ਲੈਂਦਾ ਤੇਰੀ ਜੇਬ 'ਚ ਲੱਖ ਰੁਪਈਆ।
ਹਾਂ।
ਹੁਣ ਮੈਨੂੰ ਦਿਖਦੀ ਨਹੀਂ, ਹੁਣ ਮੈਂ ਦੱਸ ਕਿਵੇਂ ਯਕੀਨ ਕਰਾਂ ਲੱਖ ਰੁਪਈਆ ਹੈ?
ਹਾਂ। ਅੱਛਾ।
ਹਾਂ।
ਹੁਣ ਫਿਰ?
ਹੁਣ ਤਾਂ ਐਂ ਹੈਗਾ, ਅਸੀਂ ਨਾ ਇੱਥੇ ਇੱਕ ਬੰਦੇ ਨੂੰ ਭਾਲਦੇ ਫਿਰਦੇ ਆ, ਬਹੁਤ ਹੀ ਗਰੀਬ ਬੰਦਾ ਹੈਗਾ ਪਿੰਡ 'ਚ ਤੁਹਾਡੇ।
ਹਾਂ। ਅੱਛਾ।
ਹਾਂ, ਗੁਰਦੇਵ ਗੁੱਲਾ ਨਾਮ ਆ ਉਹਦਾ।
ਨਾ ਤੁਹਾਨੂੰ ਦੀਂਦਾ ਨਹੀਂ?
ਨਾ, ਦੀਂਦਾ ਨਹੀਂ ਹੈਗਾ, ਜੇ ਦੀਂਦਾ ਹੁੰਦਾ ਫਿਰ ਕਿਹੜੀਆਂ ਗੱਲਾਂ ਸੀਗੀਆਂ।
ਅੱਛਾ, ਉਹ ਉਹ ਫਿਰ ਮੈਂ ਵੀ ਗਰੀਬ ਹੀ ਆ ਜੀ।
ਉਹ ਤੂੰ ਗਰੀਬ ਤਾਂ ਹੈਗਾ ਹੈ, ਪਰ ਤੇਰਾ ਨਾਮ ਗੁਰਦੇਵ ਗੁੱਲਾ ਨਹੀਂ ਨਾ ਹੈਗਾ।
ਉਹ ਗੁਰਦੇਵ ਗੁੱਲਾ ਹੀ ਆ ਜੀ, ਮੈਂ ਸੁਣਿਆ ਨਹੀਂ ਪਹਿਲਾਂ ਹੀ ਤੁਹਾਡੀ ਗੱਲ।
ਅੱਛਾ ਅੱਛਾ, ਗੁਰਦੇਵ ਗੁੱਲਾ ਭਾਈ ਤੂੰ। ਉਹ ਭਾਈ ਜਿਉਂਦਾ ਰਹਿ, ਜਿਉਂਦਾ ਰਹਿ ਭਾਈ।
ਹਾਂ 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 ਹਾਂ। ਇੱਧਰ ਇੱਧਰ ਜੀ।
ਇੱਧਰ ਹੈ।
ਹਾਂ ਹਾਂ ਹਾਂ, ਮੈਂ ਗੁਰਦੇਵ ਗੁੱਲਾ ਹੀ ਆ ਜੀ। ਆਓ ਅੰਦਰ ਬੈਠੋ ਜੀ।
ਠੀਕ ਹੈ। ਅੰਦਰ ਭਾਈ ਆਏ ਨਹੀਂ ਅੰਦਰ ਬਹਿੰਦੇ ਅਸੀਂ ਅਸੀਂ ਮੇਰੇ ਨਾਲ ਦਾ ਮੁੰਡਾ ਆਊਗਾ, ਐ ਤਾਂ ਤੂੰ ਮੇਰੇ ਤੋਂ ਪੈਸੇ ਖੋਲੇਂਗਾ।
ਉਹ ਨਾਲ ਦਾ ਬੰਦਾ ਵੀ ਆਉਂਦਾ ਰਹੂਗਾ ਜੀ, ਤੁਸੀਂ ਚਾਹ ਪਾਣੀ ਪੀਓ ਇੰਨੇ।
ਹੈਂ? ਹਾਂ, ਨਾ ਨਾ, ਕੋਈ ਨਹੀਂ, ਨਾਲ ਦੇ ਮੁੰਡੇ ਨੂੰ ਆ ਜਾਂਦੇ, ਫੇਰ ਅੰਦਰ ਵੜ ਜਾਂਦੇ ਆ ਭਾਈ, ਕੋਈ ਨਹੀਂ।
ਮੈਂ ਮੈਂ ਹੁਣ ਤੁਹਾਨੂੰ ਕਿਵੇਂ, ਮੈਂ ਵੀ ਬਹੁਤ ਗਰੀਬ ਆ। ਆਓ ਅੰਦਰ ਆਓ ਜੀ।
ਉਹ ਤੁਹਾਡੀ ਕਰ ਦਾਂਗੇ ਮਦਦ, ਬੇਫਿਕਰ ਰਹੋ ਤੂੰ, ਕਰ ਦਾਂਗੇ, ਕੋਈ ਨਹੀਂ।
ਹਾਂ ਹਾਂ, ਆਓ ਆਓ ਅੰਦਰ ਤਾਂ ਬੈਠੋ ਜੀ।
ਨਾਲ ਦੇ ਨੂੰ ਆ ਜਾਣ ਦੋ, ਆ ਜਾਣ ਦੋ। ਹੈਂ?
ਆ ਜਾਓ ਅੰਦਰ, ਆ ਜਾਓ।
ਅੰਦਰ ਚੱਲ ਬਹਿ ਜਾਂਦੇ ਆਂਗੇ, ਚਲੋ।
ਆ ਜਾਓ ਆ ਜਾਓ। ਇੱਧਰ ਜੀ ਇੱਧਰ।
ਇੱਧਰ ਹੈਗਾ।
ਆ ਜਾਓ ਆ ਜਾਓ, ਹਾਂ ਆ ਜਾਓ ਆ ਜਾਓ ਆ ਜਾਓ ਆ ਜਾਓ ਜੀ, ਆ ਜਾਓ।
ਚਲੋ ਜੀ। ਓ ਓਏ ਓਏ, ਉਹ ਮੂਹਰੋਂ ਫੜ ਲੈ ਭਾਈ, ਮੈਨੂੰ ਮੂਹਰੋਂ ਫੜ ਲੈ, ਉਹ ਮੂਹਰੋਂ ਫੜ ਲੈ।
ਉਹ ਆ ਜਾਓ ਆ ਜਾਓ ਆ ਜਾਓ, ਇੱਧਰ ਬਹਿ ਜਾਓ ਜੀ।
ਕਿੱਥੇ ਬਾਈ ਜੀ ਇਹ?
ਉਰੇ ਬ- ਓਏ ਉਰੇ ਉਰੇ ਬੈਠੋ ਜੀ, ਇੱਧਰ ਮੰਜੇ ਤੇ ਆ ਤੇ ਬਹਿ ਜਾਓ, ਬਹਿ ਜਾਓ ਬਸ।
ਇੱਧਰ ਕੁਰਸੀ ਇੱਕ ਕੀ ਹੈ ਇਹ?
ਉਹ ਮੰਜਾ ਮੰਜਾ ਆ ਕੀ ਲਈ ਫਿਰਦੇ ਹੋ ਤੁਸੀਂ?
ਓਹੋ ਮੱਝਾ। ਉਹ ਇਹ ਤਾਂ ਭਾਈ ਅਸੀਂ ਪਿੱਛੇ ਜਿਹਨੂੰ ਵੀਹ ਹਜ਼ਾਰ ਰੁਪਇਆ ਦੇ ਕੇ ਆਏ ਗਰੀਬ ਨੂੰ, ਉਹਨੇ ਭਾਈ ਸਾਨੂੰ ਆਹ ਗੁਲਾਬ ਜਾਮਣਾ ਦਾ ਡੱਬਾ ਦੇਤਾ।
ਹਾਂ ਹਾਂ, ਗੁਲਾਬ ਜਾਮਣਾ ਦਾ? ਉਹ ਗੁਲਾਬ ਜਾਮਣਾ ਦਾ ਨਹੀਂ ਹੈਗਾ ਜੀ ਇਹ, ਇਹਦਾ ਲੱਡੂ ਤੇ ਮਦਾਨਾ ਆ।
ਹੋਰ ਭਾਈ। ਹਾਂ, ਅੱਛਾ, ਉਹ ਚੱਲ ਕੋਈ ਨਹੀਂ ਭਾਈ, ਕਿਸੇ ਨੇ ਸਰਦਾ ਸਮਾਨ ਜੀ ਕੁਛ ਵੀ ਦੇਤਾ, ਸਾਨੂੰ ਤਾਂ ਪ੍ਰਵਾਨ ਹੈਗਾ।
ਹਾਂ ਹਾਂ, ਹੂੰ,
ਪਰ ਤੂੰ ਭਾਈ ਲੱਡੂ ਨਾ ਖਾਈ, ਲੱਡੂ ਸਾਡੇ ਜੋਗੇ ਛੱਡ ਦੀ ਜੇ।
ਲੱਡੂ ਮੈਂ ਤਾਂ ਖਾ ਲਿਆ ਜੀ ਇੱਕ।
ਹਾਂ, ਲੱਡੂ ਸਾਡੇ ਜੋਗੇ ਛੱਡ। ਐ ਨਾ ਕਰ ਭਾਈ ਯਾਰ, ਮੇਰੇ ਨਾਲ ਦਾ ਗਾਲਾਂ ਕੱਢੂਗਾ। ਤੂੰ ਮਦਾਨਾ ਕਿੰਨਾ ਮਰਜ਼ੀ ਖਾ ਲੈ, ਲੱਡੂ ਨਾ ਖਾ ਯਾਰ, ਲੱਡੂ ਨਾ ਖਾ ਭਾਈ ਬਣ ਕੇ।
ਅੱਛਾ ਜੀ,
ਹਾਂ, ਲੱਡੂ ਨਾ ਖਾਈ।
ਮੈਂ ਤਾਂ ਜੀ ਇੱਕ ਹੋਰ ਖਾਣ ਲੱਗ ਗਿਆ ਜੀ।
ਦੋ ਖਾ ਲਏ ਤੈਂ,
ਡੇਢ ਖਾ ਲਈ, ਡੇਢ।
ਡੇਢ ਲੱਡੂ ਖਾ ਗਿਆ।
ਹੂੰ
ਅੱਛਾ, ਹੁਣ ਤੈਨੂੰ ਕਿਵੇਂ ਜੇ ਲੱਗਦਾ ਯਾਰ ਅੱਖਾਂ ਤੋਂ
ਹੂੰ, ਹਾਂ, ਹੋਰ ਵੀ ਤਾਂ ਚੜਾ ਲਿਖਿਆ ਦਾ।
ਧੁੰਦਾ ਧੁੰਦਾ ਦਿਖਣ ਲੱਗ ਗਿਆ?
ਹਾਂ ਹਾਂ,
ਬਸ ਕੰਮ ਤਾਂ ਤੇਰਾ ਫਿਰ ਹੋ ਗਿਆ ਇੰਜਣ ਦਾ, ਇੰਜਣ ਹੋ ਗਿਆ ਤੇਰਾ।
ਹੈ ਕਿਵੇਂ ਕਰਦਾ ਸਰਦਾ ਤੈਨੂੰ ਮੈਂ ਵੀ ਨਹੀਂ ਕਿੱਥੇ।
ਚੱਲ ਉਧਰ ਚੱਲ, ਇੱਧਰ ਚੱਲ।
ਆਏ ਓਏ, ਉਹ ਕੀ ਹੋ ਗਿਆ?
ਵੀ ਕਿੱਥੇ ਨੇ ਪੈਸੇ? ਤੇਰਾ ਲੱਖ ਰੁਪਇਆ ਕਿੱਥੇ ਆ? ਆਹੀ ਲੈ ਕੇ ਆਇਆ ਨਾ ਮੈਂ ਵੀ ਮੈਸ ਲੈ ਕੇ ਆਉਣੀ ਹੈਗੀ।
ਆਹੀ ਲੈ ਕੇ ਆਇਆ। ਆ ਕੀ ਕਰਿਆ?
ਇੱਧਰ ਹੋ, ਖੜਾ ਹੋ, ਤੈਨੂੰ ਮੈਂ ਦੱਸਦਾ। ਆ ਖਾ ਲਈ ਹੋਰ।